ਇਹ ਬੱਚਾ ਗੀਤ ਗਾ ਰਿਹਾ ਸੀ ਤਾਂ ਮੇਰੀ ਬੇਟੀ ਦੇ ਅੱਖਾਂ ਦੇ ਵਿੱਚ ਪਾਣੀ ਸੀ। ਮੈਂ ਸਮਝ ਸਕਦਾ ਵੀ ਹਰ ਇੱਕ ਬੱਚੀ ਨੂੰ ਲੱਗਿਆ ਵੀ ਜਿੱਦਾਂ ਮੇਰਾ ਮਾਂ ਜਾਇਆ ਮੇਰੇ ਤੋਂ ਦੂਰ ਗਿਆ ਹੁੰਦਾ ਹੈ। ਮਹਾਨ ਸ਼ਹੀਦ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਨੂੰ ਯਾਦ ਕਰਦੇ ਹੋਏ ਇੱਕ ਛੋਟਾ ਜਿਹਾ ਉਹਨਾਂ ਦੀ ਯਾਦ ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਇਹੀ ਗੋਲਡਨ ਟਾਈਮ ਹੈ। ਜੇ ਤੁਸੀਂ ਕਹੋਗੇ ਵੀ ਇਸ ਤੋਂ ਬਾਅਦ ਅਸੀਂ ਹੋਰ ਵੱਡੇ ਹੋ ਕੇ ਹੋਰ ਅਸੀਂ ਆਹ ਚੀਜ਼ ਸਿੱਖਾਂਗੇ, ਐਂ ਕਰਾਂਗੇ, ਮੁਸ਼ਕਲ ਹੈ। ਮੈਡੀਕਲ ਸਾਇੰਸ ਵੀ ਇਹ ਗੱਲ ਕਹਿੰਦੀ ਹੈ ਕਿ ਬੇਟੇ ਨੇ ਗੀਤ ਗਾਇਆ ਸੀ, ਤਾਂ ਮੈਨੂੰ ਵੀ ਕਾਫੀ, ਮੈਂ ਬੈਠਾ ਬੈਠਾ ਵੈਰਾਗ ਦੇ ਵਿੱਚ ਆ ਗਿਆ ਸੀ। ਤਾਂ ਕਿੰਨਾ ਸੋਹਣਾ ਬੱਚਿਆਂ ਨੇ ਪ੍ਰੋਗਰਾਮ ਕੀਤੇ ਨੇ। ਸਾਡਾ ਇਹ ਪਿੰਡ ਬੇਸ਼ੱਕ ਮਾਨਸਾ ਜ਼ਿਲ੍ਹੇ ਦਾ ਪਛੜਿਆ ਪਿੰਡ ਕਹਿ ਦਿੰਦੇ ਨੇ, ਪਰ ਅੱਜ ਤੁਸੀਂ ਮਾਣ ਨਾਲ ਕਹਿ ਸਕਦੇ ਹੋ, ਅਸੀਂ ਗੂਗਲ ਤੇ ਸਰਚ ਮਾਰੋਗੇ ਤਾਂ ਆਪਾਂ ਪੰਜਾਬ ਤੋਂ ਵੀ ਪਹਿਲਾਂ ਦਿਖਾਈ ਦਿੰਦੇ ਹਾਂ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਇਹ ਹਫ਼ਤਾ ਹੈ, ਸਾਡੀ ਕੌਮ ਦਾ ਬੜਾ ਵੈਰਾਗਮਈ ਹਫ਼ਤਾ ਹੈ। ਨਿੱਕੀਆਂ ਜਿੰਦਾਂ, ਵੱਡੇ ਸਾਕੇ, ਭਲਾ ਸਾਡੀ ਕੌਮ ਦੇ ਰਹਿਬਰ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਨੂੰ ਯਾਦ ਕਰਦੇ ਹੋਏ ਇੱਕ ਛੋਟਾ ਜਿਹਾ ਉਹਨਾਂ ਦੀ ਯਾਦ ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਕਿਉਂਕਿ ਇੰਨੀ ਵੱਡੀ ਕੁਰਬਾਨੀ ਤੋਂ ਬਾਅਦ ਜੇ ਅਸੀਂ ਕੁਛ ਫਿਰ ਵੀ ਨਾ ਸਿੱਖਿਆ ਤਾਂ ਫਿਰ ਸਾਡੇ ਲਈ ਮਾੜੀ ਗੱਲ। 7 ਸਾਲ ਤੇ 9 ਸਾਲ ਦੀ ਉਮਰ ਤੁਹਾਡੇ ਲਈ ਇੱਕ ਪ੍ਰੇਰਨਾ, ਕਿਉਂਕਿ ਇਹੀ ਗੋਲਡਨ ਟਾਈਮ ਹੈ। ਜੇ ਤੁਸੀਂ ਕਹੋਗੇ ਵੀ ਇਸ ਤੋਂ ਬਾਅਦ ਅਸੀਂ ਹੋਰ ਵੱਡੇ ਹੋ ਕੇ ਹੋਰ ਅਸੀਂ ਆਹ ਚੀਜ਼ ਸਿੱਖਾਂਗੇ, ਐਂ ਕਰਾਂਗੇ, ਮੁਸ਼ਕਲ ਹੈ। ਮੈਡੀਕਲ ਸਾਇੰਸ ਵੀ ਇਹ ਗੱਲ ਕਹਿੰਦੀ ਹੈ ਵੀ ਜਿਹੜੀਆਂ ਚੰਗੀਆਂ ਆਦਤਾਂ 14 ਸਾਲ ਤੱਕ ਆਪਾਂ ਆਪਣੇ ਅੰਦਰ ਲੈ ਆਵਾਂਗੇ, ਉਹੀ ਸਾਡੇ ਨਾਲ ਉਮਰ ਭਰ ਚੱਲਣੀਆਂ ਨੇ। ਉਸ ਤੋਂ ਬਾਅਦ ਥੋੜ੍ਹਾ ਬਹੁਤਾ 19 21 ਅਸੀਂ ਸੁਧਾਰ ਤਾਂ ਕਰ ਸਕਦੇ ਹਾਂ, ਪਰੰਤੂ ਛੱਡਿਆ ਨਹੀਂ ਜਾ ਸਕਦਾ ਜੇ ਅਸੀਂ ਕੋਈ ਬੁਰੀ ਆਦਤ ਸਾਨੂੰ ਲੱਗੇ। ਤਾਂ ਕੌਮੀ ਸੇਵਾ ਯੋਜਨਾ ਦੇ ਅਧੀਨ ਜਿਹੜਾ ਸਟਾਫ ਨੇ ਇਹ ਉੱਦਮ ਕੀਤਾ ਕੈਂਪ ਲਾਉਣ ਦਾ, ਤੁਸੀਂ ਸਾਰੇ ਭੈਣ ਭਰਾਵਾਂ ਵਾਂਗੂ, ਇੱਕ ਪਰਿਵਾਰ ਵਾਂਗੂ, ਇੱਕ ਫੈਮਿਲੀ ਬਣ ਕੇ ਇੱਥੇ ਸਾਰੇ ਰਹੇ, ਆਪਣੇ ਆਪ ਨੂੰ ਸੰਭਾਲਿਆ। ਥੋੜ੍ਹੇ ਸਾਧਨਾਂ ਦੇ ਵਿੱਚ ਤੁਸੀਂ ਆਪਣੇ ਬਿਸਤਰੇ ਤੋਂ ਲੈ ਕੇ, ਆਪਣੇ ਖਾਣ ਪੀਣ ਤੋਂ ਲੈ ਕੇ, ਹੈ ਨਾ, ਕਿੰਨਾ ਸੋਹਣਾ ਰੂਟੀਨ ਬਣਾਇਆ। ਤਾਂ ਇੱਥੋਂ ਤੁਸੀਂ ਇੱਕ ਟੀਮ ਵਰਕ ਨੂੰ ਵੀ ਸਿੱਖਿਆ, ਇੱਕ ਅਨੁਸ਼ਾਸਨ ਦੇ ਵਿੱਚ ਰਹਿ ਕੇ, ਆਪੋ ਆਪਣੀ ਲਿਮਿਟ ਦੇ ਵਿੱਚ ਰਹਿ ਕੇ, ਮਤਲਬ ਕਿ ਮੈਨੂੰ ਸ਼ਬਦਾਂ ਨਾਲ ਬਿਆਨ ਕਰਨਾ ਔਖਾ ਵੀ ਤੁਸੀਂ ਕਿੰਨਾ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਹੋਵੋਗੇ। ਇਹੋ ਜਿਹੇ ਕੈਂਪ ਜਿੱਥੇ ਮੈਨੂੰ ਸਕੂਲ ਵੜਦਿਆਂ ਹੀ, ਮਤਲਬ ਸਕੂਲ ਦਾ ਮੁਹਾਂਦਰਾ ਹੀ ਐਦਾਂ ਲੱਗਿਆ ਜਿੱਦਾਂ ਕੋਈ ਮੈਨੂੰ ਨਵਾਂ ਨਵਾਂ ਪਨ ਲੱਗ ਰਿਹਾ ਸੀ ਸਕੂਲ ਦੇ ਵਿੱਚ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੰਨੀ ਮਿਹਨਤ ਕਰਨ ਦੇ ਲਈ ਸਰਦੀ ਦੇ ਵਿੱਚ ਔਰ ਇੰਨੇ ਸੋਹਣੇ ਢੰਗ ਦੇ ਨਾਲ ਤੁਸੀਂ ਸਾਰੇ ਕੈਂਪ ਨੂੰ ਸੰਪੂਰਨ ਕੀਤਾ ਹੈ, ਤਾਂ ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਸਾਂ।
ਔਰ ਸਟਾਫ ਨੂੰ ਵੀ ਇਹ ਬੇਨਤੀ ਕਰਦਾ ਵੀ ਅੱਗੇ ਤੋਂ ਇੱਦਾਂ ਦੇ ਕੈਂਪ ਹੈ ਜਿਹੜੇ ਆਪਾਂ ਛੋਟੇ ਛੋਟੇ 2-2, 4-4 ਮਹੀਨਿਆਂ ਦੇ ਗੈਪ ਨਾਲ ਹੋਰ ਆਪਾਂ ਲਗਾਉਂਦੇ ਰਹੀਏ। ਬਾਕੀ ਬੇਟੇ ਨੇ ਗੀਤ ਗਾਇਆ ਸੀ, ਖੈਰ ਮੈਨੂੰ ਵੀ ਕਾਫੀ, ਮੈਂ ਬੈਠਾ ਬੈਠਾ ਵੈਰਾਗ ਦੇ ਵਿੱਚ ਆ ਗਿਆ ਸੀ। ਤਾਂ ਕਿੰਨਾ ਸੋਹਣਾ ਬੱਚਿਆਂ ਨੇ ਪ੍ਰੋਗਰਾਮ ਕੀਤੇ ਨੇ। ਇਹਦੇ ਨਾਲ ਤੁਹਾਡੇ 'ਚ ਇੱਕ ਸੈਲਫ ਕੌਨਫੀਡੈਂਸ ਆਉਂਦਾ ਹੈ। ਤੁਸੀਂ ਮੇਰੇ ਤੋਂ ਇੱਕ ਗੱਲ ਮੇਰੇ ਪਰਿਵਾਰ ਤੋਂ ਸਿੱਖ ਸਕਦੇ ਹੋ ਕਿ ਜੇ ਮੈਂ ਇਸੇ ਸਕੂਲ 'ਚ ਜਦੋਂ ਗਿਆ ਤਾਂ ਮੇਰਾ ਜੀਵਨ ਵੀ ਇੱਕ ਮਜ਼ਦੂਰ ਦਾ ਜੀਵਨ ਸੀ। ਜੇ ਅੱਜ ਮੈਨੂੰ ਵਿਸ਼ਵ ਲੈਵਲ ਤੇ ਇੱਕ ਇਹੋ ਜਿਹੇ ਫੇਮਸ ਮਾਪਿਆਂ ਦੇ ਵਿੱਚ ਸ਼ਾਮਲ ਕੀਤਾ ਤਾਂ ਉਹ ਕੀਤਾ ਐਜੂਕੇਸ਼ਨ ਨੇ, ਉਹ ਬੱਚੇ ਦੀ ਸਖਤ ਮਿਹਨਤ ਨੇ। ਉਹਨੇ ਵੀ ਇਹਨਾਂ ਸਕੂਲਾਂ ਦੇ ਵਿੱਚੋਂ ਤੁਹਾਡੇ ਵਾਂਗੂ ਹੀ ਵਿਚਰ ਕੇ ਥੋੜ੍ਹੇ ਸਾਧਨਾਂ ਦੇ ਵਿੱਚੋਂ ਹੀ ਇਹ ਸਾਰੀਆਂ ਉਪਲਬਧੀਆਂ ਨੂੰ ਹਾਸਲ ਕੀਤਾ। ਤੇ ਮੈਂ ਇਹ ਗੱਲ ਮਾਣ ਨਾਲ ਕਹਿ ਸਕਦਾ, ਜਦੋਂ ਤੁਸੀਂ ਇਹ ਬੱਚਾ ਗੀਤ ਗਾ ਰਿਹਾ ਸੀ ਤਾਂ ਮੇਰੀ ਬੇਟੀ ਦੇ ਅੱਖਾਂ ਦੇ ਵਿੱਚ ਪਾਣੀ ਸੀ। ਮੈਂ ਸਮਝ ਸਕਦਾ ਵੀ ਹਰ ਇੱਕ ਬੱਚੀ ਨੂੰ ਲੱਗਿਆ ਵੀ ਜਿੱਦਾਂ ਮੇਰਾ ਮਾਂ ਜਾਇਆ ਮੇਰੇ ਤੋਂ ਦੂਰ ਗਿਆ ਹੁੰਦਾ ਹੈ, ਚਾਹੇ ਉਹ ਕਿਸੇ ਵੀ ਧਰਮ ਦੀ ਹੈ, ਚਾਹੇ ਉਹ ਕਿਸੇ ਵੀ ਜਾਤ ਨਾਲ ਸੰਬੰਧ ਰੱਖਦੀ ਹੈ, ਚਾਹੇ ਉਹ ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਦੀ ਹੈ। ਪਰੰਤੂ ਮੈਂ ਇਹ ਗੱਲ ਬੜੇ ਮਾਣ ਨਾਲ ਕਹਿੰਦਾ ਕਿ ਮੇਰਾ ਬੱਚਾ ਹਰ ਪਰਿਵਾਰ ਦਾ ਪੁੱਤ ਬਣਿਆ, ਹਰ ਭੈਣ ਦਾ ਭਰਾ ਬਣਿਆ। ਇਹ ਚੀਜ਼ਾਂ ਤਾਂ ਹੀ ਸੰਭਵ ਹੈ ਜੇ ਤੁਹਾਡੇ ਪੱਲੇ ਦੇ ਵਿੱਚ ਐਜੂਕੇਸ਼ਨ ਹੈ। ਮੇਰੇ ਕੋਲੇ ਸਾਧਨਾਂ ਦੀ ਬੇਸ਼ੱਕ ਕਾਫੀ ਘਾਟ ਸੀ, ਪਰੰਤੂ ਮੈਂ ਆਪਣੀ ਜਿੰਨੀ ਵੀ ਕਬੀਲਦਾਰੀ ਨੂੰ ਖਿੱਚ ਧੂਹ ਕੇ, ਓਵਰ ਟਾਈਮ ਲਾ ਕੇ, ਖੇਤੀ ਕਰਕੇ, ਨੌਕਰੀ ਕਰਕੇ, ਜਿੰਨਾ ਵੱਧ ਤੋਂ ਵੱਧ ਨੂੰ ਐਜੂਕੇਸ਼ਨ ਦੇ ਰਾਹ ਨੂੰ ਚੁਣਿਆ। ਉਸ ਤੋਂ ਬਾਅਦ ਤੁਹਾਡਾ ਹੁੰਦਾ ਸ਼ੌਕ। ਕਈ ਵਾਰੀ ਤੁਸੀਂ ਦੂਸਰੇ ਦਾ ਦੱਸਿਆ ਹੋਇਆ ਕਿੱਤਾ ਅਪਣਾਉਂਦੇ ਹੋ, ਕਈ ਵਾਰੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਵੀ ਚੂਜ਼ ਕਰਦੇ ਹੋ। ਤਾਂ ਕਰੋ ਤੁਸੀਂ ਜੋ ਵੀ ਮਰਜ਼ੀ, ਜਿਹੜੀ ਮਰਜ਼ੀ ਲਾਈਨ ਚੁਣ ਲਓ, ਪਰੰਤੂ ਉਹਨੂੰ 100% ਦੇਣਾ, ਉਹਦੇ ਪਿੱਛੇ ਪੈ ਜਾਣਾ, ਸਫਲਤਾ 100% ਮਿਲੂਗੀ। ਸਾਡਾ ਇਹ ਪਿੰਡ ਬੇਸ਼ੱਕ ਮਾਨਸਾ ਜ਼ਿਲ੍ਹੇ ਦਾ ਪਛੜਿਆ ਪਿੰਡ ਕਹਿ ਦਿੰਦੇ ਨੇ, ਪਰ ਅੱਜ ਤੁਸੀਂ ਮਾਣ ਨਾਲ ਕਹਿ ਸਕਦੇ ਹੋ, ਅਸੀਂ ਗੂਗਲ ਤੇ ਸਰਚ ਮਾਰੋਗੇ ਤਾਂ ਆਪਾਂ ਪੰਜਾਬ ਤੋਂ ਵੀ ਪਹਿਲਾਂ ਦਿਖਾਈ ਦਿੰਦੇ ਹਾਂ। ਇਹ ਮਾਣ ਆਪਾਂ ਨੂੰ ਉਸ ਬੱਚੇ ਦੇ ਰਾਹੀਂ ਮਿਲਿਆ, ਤਾਂ ਉਹ ਤੋਂ ਤੁਸੀਂ ਵੀ ਪ੍ਰੇਰਣਾ ਲੈ ਕੇ, ਤਾਂ ਜੋ ਮੈਂ ਵੀ ਕੱਲ੍ਹ ਨੂੰ ਇਹ ਕਹਿ ਸਕਾਂ, ਮੈਂ ਇੱਕ ਸਿੱਧੂ ਖੋਇਆ ਤੇ ਮੇਰੇ ਕੋਲ 10 ਆ ਗਏ ਦੂਸਰੇ। ਤਾਂ ਇਹਦੀ ਜ਼ਿੰਮੇਵਾਰੀ ਮੈਂ ਤੁਹਾਡੇ ਸਿਰਾਂ ਤੇ ਪਾ ਰਿਹਾ ਹਾਂ। ਤੁਹਾਨੂੰ ਕਿਸੇ ਫੀਲਡ ਦੇ ਵਿੱਚ ਕੋਈ ਦਿੱਕਤ ਆਵੇ, ਮੇਰੇ ਪਰਿਵਾਰ ਦੀ ਲੋੜ ਪਵੇ, ਤਾਂ ਮੈਂ ਤੁਹਾਡੇ ਮਾਪਿਆਂ ਦੀ ਤਰ੍ਹਾਂ ਤੁਹਾਡੇ ਨਾਲ ਖੜ੍ਹਾ ਨਜ਼ਰ ਆਊਂਗਾ। ਔਰ ਤੁਸੀਂ ਸਖਤ ਮਿਹਨਤ ਕਰਨੀ ਹੈ, ਸਾਡਾ ਤੁਹਾਡੇ ਸਿਰ ਤੇ ਆਸ਼ੀਰਵਾਦ ਹੋਊਗਾ। ਔਰ 7 ਦਿਨਾਂ ਦੇ ਕੈਂਪ ਨੂੰ ਵਧੀਆ ਢੰਗ ਨਾਲ ਨੇਪਰੇ ਚਾੜ੍ਹਨ ਤੇ ਮੈਂ ਤੁਹਾਡਾ ਔਰ ਸਾਰੇ ਸਟਾਫ ਦਾ ਧੰਨਵਾਦ ਕਰਦਾ ਹੋਇਆ ਤੁਹਾਨੂੰ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।